ਔਰ ਜਿਹੜੇ ਮੁੱਦੇ ਪੰਜਾਬ ਦੇ ਹੋਣੇ ਚਾਹੀਦੇ ਨੇ, ਉਹ ਅਸੀਂ ਇਹਨਾਂ ਜਾਗਰੂਕ ਸ਼ਹਿਰੀਆਂ ਨਾਲ, ਇਸ ਕਮਾਲ ਦੇ ਮੁਹੱਲੇ ਨਾਲ ਡਿਸਕਸ ਕੀਤੇ ਨੇ।
ਠੀਕ ਹੈ ਜੀ।
ਔਰ ਮੈਨੂੰ ਲੱਗਦਾ ਜੇ ਇਹ ਵਾਲੀ ਪ੍ਰਥਾ ਜੋ ਇਹਨਾਂ ਨੇ ਅਪਣਾਈ ਹੋਈ ਹੈ, ਤੁਹਾਡੀ ਬੈਕ ਸਾਈਡ ਤੇ ਇਹਨਾਂ ਨੇ ਆਪ ਦੇ ਲੋਕਲ ਮੁੱਦੇ ਲਿਖ ਕੇ ਲਾਏ, ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਮੁੱਦੇ ਵੀ ਇਹਨਾਂ ਲੋਕਲ ਮੁੱਦਿਆਂ ਦੇ ਨਾਲ ਲੱਗ ਜਾਣ। ਤੇ ਜੇ ਆਪਾਂ ਇਹਦੇ ਤੇ ਪਹਿਰਾ ਵੀ ਦੇ ਲਿਆ, ਇਹਨਾਂ ਮੁੱਦਿਆਂ ਤੇ ਖੜਨ ਵਾਲੇ ਨੂੰ ਵੋਟ ਵੀ ਪਾਤੀ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਆਹਨਾ, ਪੰਜਾਬ ਬਦਲ ਜੂ। ਪੰਜਾਬ ਦੇ ਟੋਟੈਲਿਟੀ 'ਚ ਜੇ ਮੈਂ ਤੁਹਾਨੂੰ ਟੋਟਲ ਕਹਾਂ, ਚਾਲੀ ਕੁ ਮੁੱਦੇ ਨੇ, ਪੰਜ ਮੁੱਦੇ ਮੇਨ ਨੇ ਜਿਹਦੇ ਥੱਲੇ ਟਰੀ ਹੈ, ਤੇ ਉਹਦੇ 'ਚ ਲੋਕਲ ਮੁੱਦੇ ਐਡ ਕਰ ਦਿਓ ਹਰ ਸ਼ਹਿਰ ਦੇ, ਹਰ ਮੁਹੱਲੇ ਦੇ, ਆਪਾਂ ਪੰਜਾਬ ਬਦਲ ਦਿਆਂਗੇ। ਇਹਦੇ ਲਈ ਇੱਕ ਲਾਮਬੰਦੀ ਕਰ ਸਕੀਏ, ਹਮ ਖਿਆਲਾਂ ਨੂੰ ਵਧਾ ਸਕੀਏ ਔਰ ਉਹ ਅੱਗੇ ਇੱਕ ਤੋਂ ਦੋ, ਦੋ ਤੋਂ ਚਾਰ ਕਰ ਸਕਣ, ਉਹਦੇ ਲਈ ਅੱਜ ਇੱਥੇ ਆਏ।
ਕਿਵੇਂ ਲੱਗਦਾ ਜੀ, ਪੰਜਾਬ ਨੂੰ ਕਿਵੇਂ ਬਦਲਿਆ ਜਾ ਸਕਦਾ? ਪਹਿਲਾਂ ਬਹੁਤ ਸਰਕਾਰਾਂ ਰਹੀਆਂ, ਕਾਂਗਰਸ ਰਹੀ, ਅਕਾਲੀ ਰਹੇ, ਹੁਣ ਆਪ ਵਾਲੇ ਨੇ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ? ਪੰਜਾਬ ਨੂੰ ਬਚਾਉਣ ਲਈ ਕਿਸ ਤਰ੍ਹਾਂ ਬਚਾਇਆ ਜਾ ਸਕਦਾ?
ਗੱਲਾਂ ਨਾਲ ਨਹੀਂ, ਕੰਮਾਂ ਨਾਲ ਔਰ ਵਾਅਦਿਆਂ ਨਾਲ ਨਹੀਂ, ਲਾਰਿਆਂ ਨਾਲ ਨਹੀਂ, ਜਿਹੜੇ ਨਾਰਿਆਂ ਤੋਂ ਲਾਰੇ ਬਣ ਜਾਂਦੇ ਨੇ, ਬਲਕਿ ਕੰਕਰੀਟ ਡਿਟੇਲ ਆਫ ਪਾਲਿਸੀ ਨਾਲ, ਉਹਦੀਆਂ ਡਿਮਾਂਡਸ ਹੋਣ, ਉਹਦੀ ਡਿਟੇਲ ਹੋਵੇ। ਇਹ ਕਹਿਣ ਨਾਲ ਨਹੀਂ ਬਚਣੇ ਕਿ ਆ ਇੱਕ ਹਜ਼ਾਰ ਰੁਪਇਆ ਬੁੜੀਆਂ ਨੂੰ ਦੇਵਾਂਗੇ। ਉਹ ਇਸ ਨਾਲ ਬਚਣਗੇ ਕਿ ਇੱਕ ਹਜ਼ਾਰ ਰੁਪਇਆ ਆਊਗਾ ਕਿੱਥੋਂ, ਇਹ ਅਸੀਂ ਸਵਾਲ ਕਰੀਏ।
ਹੂੰ।
ਉਸ ਨੌਨਸੈਂਸ ਪਾਲਿਸੀਆਂ ਦਾ ਵਿਰੋਧ ਕਰੀਏ, ਜਿਵੇਂ ਕਿ ਬੱਸਾਂ 'ਚ ਲਓ ਜੀ ਬੁੜੀਆਂ ਮੁਫਤ ਹੋਣਗੀਆਂ, ਬੰਦਿਆਂ ਨੇ ਗੁਨਾਹ ਕੀਤਾ, ਕਤਲ ਕੀਤਾ, ਉਹ ਪੈਸਾ ਕਿਤੋਂ ਹੋਰ ਲਿਆਉਣਗੇ?
ਮਾਨ ਸਾਹਿਬ, ਬੁੜੀਆਂ ਬੋਲੀਆਂ ਨਹੀਂ ਅੱਜ ਤੱਕ, ਕੋਈ ਲੇਡੀਜ਼ ਬੋਲੀ ਨਹੀਂ ਵੀ ਭਾਈ ਸਵਾਰੀਆਂ ਸ- ਭ- ਭੀੜ ਬਹੁਤ ਹੁੰਦੀ ਹੈ, ਬੱਸਾਂ ਨਹੀਂ ਪਾਈਆਂ, ਇਸ ਤਰ੍ਹਾਂ ਦਾ ਬੋਲਿਆ ਤਾਂ ਹੈ ਨਹੀਂ ਕਿਸੇ ਨੇ।
ਯਾਰ, ਉਹ ਵਿਚਾਰੀਆਂ ਕਿੱਥੋਂ ਬੋਲਣ ਜਾਣਗੀਆਂ? ਕਮ ਸੇ ਕਮ ਤੁਹਾਡਾ ਮੀਡੀਆ, ਅਸੀਂ ਜਾਂ ਜਿਹੜੇ ਜਾਗਰੂਕ ਬੰਦੇ ਨੇ ਜਿਨ੍ਹਾਂ ਦਾ ਇਹ ਕੰਮ ਹੈ, ਉਹ ਬੋਲ ਰਹੇ ਨੇ। ਬੁੜੀਆਂ ਵੀ ਵਿਚਾਰੀਆਂ ਕੁੜੀਆਂ ਬੋਲ ਰਹੀਆਂ ਨੇ, ਕਿਤੇ ਯੂਨੀਵਰਸਿਟੀ ਕਾਲਜ 'ਚ ਜਾ ਕੇ ਪੁੱਛਿਓ ਜੀ ਮਸਲਾ ਕੀ ਹੋ ਰਿਹਾ, ਅਸਲ ਮੁੱਦਿਆਂ ਤੇ ਨਹੀਂ ਆ ਰਹੇ।
ਹੂੰ ਹੂੰ
ਇਹਨਾਂ ਦਾ ਇੱਕ ਗਿਲਾ ਸੀ ਉਹਨੇ ਜੀ, thank God ਤੁਸੀਂ ਖੜੇ ਹੋ, ਕਿ ਮੀਡੀਆ ਕਿੱਥੇ ਹੈ? ਇੱਥੇ ਕੋਈ ਤਮਾਸ਼ਾ ਹੋ ਰਿਹਾ ਹੁੰਦਾ, ਕੋਈ ਇਹੋ ਜਿਹੇ ਲੀਡਰ ਕਿਸਮ ਦੇ ਬੰਦੇ ਆਏ ਹੁੰਦੇ ਜਾਂ ਕੋਈ ਸਿੰਗਰ ਆਇਆ ਹੁੰਦਾ ਜਾਂ ਕੋਈ ਹੋਰ ਜੀਤੋ ਸੂਨੋ ਤੇ ਚੁੰਮਿਆਂ ਵਾਲੀ ਭਾਬੀ ਆਈ ਹੁੰਦੀ, ਬਾਹਰ ਹਨੇਰੀ ਆ ਜਾਣੀ ਸੀ। ਅਸੀਂ ਮੁੱਦਿਆਂ ਤੇ ਗੱਲ ਕਰਨੀ ਛੱਡ ਗਏ, ਸਾਡਾ ਕਿਰਦਾਰ ਗਿਰ ਗਿਆ। ਅਸੀਂ ਕੁਆਲਿਟੀ ਦੀ ਜਿਹੜੀ ਡਿਸਕਸ਼ਨ ਦੀ ਕੁਆਲਿਟੀ ਹੋਣੀ ਚਾਹੀਦੀ, ਉਹ ਗਿਰਾਤੀ। ਅਸੀਂ ਬਹੁਤ ਹੀ ਥੱਲੜੇ ਦਰਜੇ ਦੀਆਂ ਗੱਲਾਂ ਕਰਨ ਲੱਗ ਗਏ ਹਾਂ। ਅਸੀਂ ਮੁੱਦਿਆਂ ਤੋਂ ਬਹਿ ਗਏ ਹਾਂ। ਅਸੀਂ ਆਪ ਦਾ ਸਵਾਰਥੀ ਹੋ ਗਏ ਹਾਂ। ਜਿਵੇਂ ਹੁਣੇ ਜੇ ਇੱਥੇ ਭਾਜੀ ਹੋਰਾਂ ਨੇ ਗੱਲ ਕਹੀ ਸੀ ਕਿ ਟੋਆ ਹਰ ਇੱਕ ਦੇ ਘਰ, ਦੂਜੇ ਦੇ ਘਰ ਅੱਗੇ ਟੋਆ ਪੁੱਟਿਆ ਤਾਂ ਆਪਾਂ ਇੰਜੋਏ ਕਰ ਰਹੇ ਹਾਂ। ਜਦੋਂ ਸਾਡੇ ਘਰ ਅੱਗੇ ਆਪਾਂ ਡਿੱਗਦੇ ਹਾਂ ਉਹਦੇ 'ਚ, ਫਿਰ ਆਪਾਂ ਬੋਲਦੇ ਨਹੀਂ, ਫਿਰ ਆਪਾਂ ਕਹਿੰਦੇ ਉਹ ਮਰ ਗਿਆ, ਮੈਂ ਮਰ ਗਿਆ। ਕੀ ਅੱਜ ਸਾਰਿਆਂ ਨੂੰ ਨਜ਼ਰ ਨਹੀਂ ਆ ਰਿਹਾ ਸੁਰੱਖਿਆ ਦਾ ਕੀ ਹਾਲ ਹੈ?
ਪੰਜਾਬ ਤੇ ਦਿਨ ਬਰ ਦਿਨ ਕਰਜ਼ਾ ਵੱਧਦਾ ਹੀ ਜਾ ਰਿਹਾ, ਕਿਉਂਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਕਰਜ਼ੇ ਬਹੁਤ ਲਏ ਨੇ ਤੇ ਹੁਣ ਵਾਲੀ ਸਰਕਾਰ ਨੇ ਵੀ ਕਾਫੀ ਹਜ਼ਾਰ ਕਰੋੜ ਜਿਹੜੇ ਪੰਜਾਬ 'ਚ ਕਰਜ਼ਾ ਹੋ ਚੁੱਕਿਆ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ? ਅੱਗੇ ਕਿਵੇਂ ਇਸ ਨੂੰ ਯਾਨੀ ਕਿ ਠੀਕ ਕਰਿਆ ਜਾ ਸਕਦਾ?
ਇਸ ਸਰਕਾਰ ਨੇ ਪੌਣੇ ਦੋ ਲੱਖ ਕਰੋੜ ਦੇ ਕਰੀਬ ਕਰਜ਼ਾ ਲੈ ਲੈਣਾ ਹੈ। ਔਰ ਮੈਨੂੰ ਮਤਲਬ ਰੋਣਾ ਹੀ ਆਇਆ ਜਿਸ ਦਿਨ ਬਿਹਾਰ ਦੀ ਅਸੈਂਬਲੀ 'ਚ ਖੜ੍ਹ ਕੇ ਨਿਤਿਸ਼ ਕੁਮਾਰ ਨੇ ਕਿਹਾ ਕਿ ਪੰਜਾਬ ਵਰਗੀਆਂ ਨੀਤੀਆਂ ਨਹੀਂ ਲਿਆਉਣੀਆਂ, ਵਰਨਾ ਬਿਹਾਰ ਬਰਬਾਦ ਹੋ ਜੂਗਾ। ਇਹ ਉਹ ਸੂਬਾ ਸੀ ਜਿਹੜਾ ਸਭ ਤੋਂ ਪਿੱਛੇ ਸੀ ਪਹਿਲਾਂ, ਔਰ ਆਪਣੇ ਉਸ ਸੂਬੇ ਬਾਰੇ ਕਿਹਾ ਜਾ ਰਿਹਾ ਜੋ ਸਭ ਤੋਂ ਅੱਜ ਉਲਟਾ ਕੰਮ ਹੋਇਆ। ਬਿਹਾਰ ਤਾਂ ਪਤਾ ਨਹੀਂ ਕਿੰਨਵੇਂ ਨੰਬਰ ਤੇ ਹੈ, ਪਰ ਪੰਜਾਬ ਪਿਛਲੇ ਨੰਬਰ ਤੇ। ਮੈਨੂੰ ਕਲੈਰ ਕੀ ਸਾਡੀਆਂ ਉਹ ਪਾਲਿਸੀਆਂ ਸਹੀ ਸੀ? ਤੇ ਜੇ ਨਹੀਂ ਸਹੀ ਸੀ ਤੇ ਜਿਨ੍ਹਾਂ ਨੇ ਉਹ ਪਾਲਿਸੀਆਂ ਲਿਆਂਦੀਆਂ ਉਹਨੂੰ ਐਡਮਿਟ ਕਰਨਗੇ? ਬਲਕਿ ਉਹ ਬੰਦੇ ਤਾਂ ਹਜੇ ਵੀ ਥਾਪੀਆਂ ਮਾਰਦੇ ਫਿਰ ਰਹੇ ਕਿ ਇਹ ਕੰਮ ਬਹੁਤ ਸਹੀ ਸੀ। ਆਹ ਹੁਣੇ ਜੇ ਮਾਘੀ ਦੇ ਮੇਲੇ ਹੋਇਆ ਹੋਇਆ ਸੀ ਨਾ ਸਰ, ਉੱਥੇ ਸਾਡੇ ਲੀਡਰਾਂ ਦੇ ਭਾਸ਼ਣ ਕੀ ਸੀ?
ਛੇ ਸੌ
ਮੋਟਰਸਾਈਕਲ ਦਾ ਨੰਬਰ ਲੈਣ ਦੀ ਲੋੜ ਨਹੀਂ ਪੈਣੀ, ਪੰਜ ਸਾਲ ਸਾਡੀ ਸਰਕਾਰ ਬਣਾ ਦਿਓ। ਉਹ ਇੱਕ ਪਤੰਦਰ ਵਾਈਬ੍ਰੇਸ਼ਨ ਤੇ ਲੱਗਿਆ ਹੋਇਆ ਪ੍ਰਧਾਨ, ਉਹ ਬਾਹਰੋਂ ਪੰਜੇ ਨੂੰ ਪਤਾ ਨਹੀਂ ਕੀ ਹੜਤਾਲ ਹੀ ਕਿ ਕੀ, ਉਹਨੂੰ ਪਤਾ ਹੀ ਕੱਖ ਨਹੀਂ। ਅਸੀਂ ਕਿਹੋ ਜਿਹੇ ਲੀਡਰ ਲੈ ਆਂਦੇ? ਨਹੀਂ, ਹੁਣ ਉਹ ਵੇਖੋ ਵੇਖੀ ਕਿੰਨੀ ਹੈ, ਸੋ ਨਹੀਂ ਉਹ ਚੱਲੀ ਕਿੰਨੀ।
ਅੜਤਾਲੀ। ਗੱਲ ਨਹੀਂ ਕਰ ਰਿਹਾ।
ਆਪਾਂ ਤਮਾਸ਼ੇਬਾਜ਼ ਬਣ ਗਏ। ਪੰਜਾਬ ਵਾਲੇ ਮੋਸਟਲੀ ਤਮਾਸ਼ੇਬਾਜ਼ ਹੋ ਗਏ ਨੇ ਔਰ ਤਮਾਸ਼ਾ ਵੇਖਣਾ ਪਸੰਦ ਕਰ ਰਹੇ ਆ, ਔਰ ਬਦਕਿਸਮਤੀ ਨਾਲ ਹੁਣ ਅਸੀਂ ਤਮਾਸ਼ਾ ਲੀਡਰਾਂ ਦਾ ਵੀ ਵੇਖਣ ਲੱਗ ਗਏ ਹਾਂ। ਪਰ ਇਸ ਬਦਕਿਸਮਤੀ ਚੋਂ ਉਹਨਾਂ ਦੀ ਸਰਕਾਰ ਬਣਦੀ ਹੈ ਔਰ ਫਿਰ ਉਹ ਸਾਨੂੰ ਪੰਜ ਸਾਲ ਲੁੱਟਦੀ ਤੇ ਕੁੱਟਦੀ ਹੈ। ਕੀ ਬੋਲੇ ਸਾਡੇ ਮੁੱਖ ਮੰਤਰੀ ਨਿਕਲ ਕੇ ਕਿ ਅਸੀਂ ਭਾਈ ਕਨ੍ਹਈਆ ਜੀ ਦਾ ਇਹ ਵਾਰਸ ਹਾਂ, ਮਤਲਬ ਪਾਣੀ ਦੇਣ ਦੀ ਤਿਆਰੀ ਹੈ। ਅਸੀਂ ਕਹਿ ਰਹੇ ਹਾਂ ਅਸੀਂ ਹਰੀ ਸਿੰਘ ਨਲੂਏ ਦੇ ਵੀ ਵਾਰਿਸ ਹਾਂ। ਬੰਦੇ ਦੇ ਪੁੱਤ ਬਣ ਜਿਓ ਜੇ ਜੇ ਦਿੱਤਾ ਤਾਂ। ਗਿਆਰਾਂ ਐਮ ਏ ਐਫ ਹੈ ਪੰਜਾਬ ਕੋਲੇ, ਅਸੀਂ ਰਿਪੇਰੀਅਨ ਸਟੇਟ ਹੈ, ਤੇ ਜਿਹੜੇ ਨਾਨ ਰਿਪੇਰੀਅਨ ਹੈ ਸਰ, ਉਹਨਾਂ ਕੋਲੇ ਇੱਕ ਕੋਲੇ ਤੇਰਾਂ, ਇੱਕ ਕੋਲੇ ਚੌਦਾਂ ਹੈ। ਤੇ ਹਜੇ ਤੁਸੀਂ ਸਾਡਾ ਹੋਰ ਪਾਣੀ ਲੈਣਾ। ਫਿਰ ਆਖਣਗੇ ਜੀ ਪਾਣੀ ਥੱਲੜਾ ਖਤਮ ਹੋ ਗਿਆ ਮੋਟਰਾਂ ਦੇ ਕਨੈਕਸ਼ਨ ਦੇ ਤੇ। ਹੁਣ ਉਹ ਕਿਸਾਨ ਕੀ ਕਰਨ? ਉਹਨਾਂ ਨੇ ਪਾਣੀ ਲਾਉਣਾ ਤਾਂ ਮੋਟਰ ਚਲਾ ਲੈਂਦੇ ਨੇ। ਕਿਉਂ ਨਹੀਂ ਨਹਿਰੀ ਪਾਣੀ ਦਿੱਤਾ?
ਉਹ ਤਾਂ ਕਹਿੰਦੇ ਦਿੱਤਾ ਕੁਛ ਏਰੀਆ 'ਚ ਅਸੀਂ ਸ- ਨਹਿਰ।
ਇੱਕ ਸੌ ਸੱਠ ਐਮ ਏ ਐਫ ਸੀ ਸਰ, ਗਿਆਰਾਂ ਬਚਿਆ ਔਰ ਗਿਆਰਾਂ ਦੇ ਵਿੱਚੋਂ ਵੀ ਸੱਤਰ ਪਰਸੈਂਟ ਇਸਤੇਮਾਲ ਹੋ ਰਿਹਾ ਹੈ।
ਹੂੰ
ਚਾਲੀ ਐਮ ਏ ਐਫ ਪਾਣੀ ਚਾਹੀਦਾ ਪੰਜਾਬ ਲਈ। ਦੋ ਕਿਆਰਿਆਂ ਨੂੰ ਤੁਸੀਂ ਪੱਕੇ ਦੋ ਨਾਲੇ ਬਣਾਤੇ, ਖਾਲੇ ਬਣਾਤੇ ਤੇ ਲੱਗਣ ਲੱਗ ਗਿਆ, ਇਹਦਾ ਮਤਲਬ ਪਾਣੀ ਦੇਤਾ। ਆਹ ਕਿਹੜੇ ਪਿੰਡਾਂ 'ਚ ਕਿੱਥੇ ਜਾ ਰਿਹਾ ਨਹਿਰੀ ਪਾਣੀ? ਮੈਂ ਖੜਾ ਕੱਸੀਆਂ ਕੋਲੇ, ਸੁੱਕੀਆਂ ਪਈਆਂ ਨੇ। ਆ ਜਦੋਂ ਪਾਣੀ ਨਾਲ ਡੁੱਬੇ ਐ, ਉਹਨਾਂ ਕਿੱਲਿਆਂ ਨੂੰ ਡੁਬੋਇਆ ਉਸ ਪਾਣੀ ਨੇ ਜਿਨ੍ਹਾਂ ਨੂੰ ਲਾਉਣ ਨੂੰ ਉਹ ਪਾਣੀ ਨਹੀਂ ਮਿਲਦਾਗਾ। ਸਾਢੇ ਛੇ ਸੌ ਕਰੋੜ ਰੁਪਇਆ ਉਦੋਂ ਰੱਖਿਆ ਸੀ ਐਡ ਕਰਦੇ। ਮੈਨੂੰ ਇਹ ਦੱਸੋ, ਤਾਮਿਲਨਾਡੂ ਦੇ ਪੇਪਰ 'ਚ ਪੰਜਾਬ ਦੀ ਐਡ ਦੇ ਕੇ ਮਿਸਟਰ ਕੇਜਰੀਵਾਲ ਗੁਜਰਾਤ ਜਾ ਕੇ ਕਹਿ ਰਹੇ ਨੇ ਕਿਸਾਨਾਂ ਨੂੰ ਪਰ ਕਿੱਲੇ ਦਾ ਪੰਜਾਹ ਹਜ਼ਾਰ ਦੇਤਾ, ਤੇ ਜਦ ਕਿ ਜਿਹੜਾ ਵੀਹ ਹਜ਼ਾਰ ਅਨਾਉਂਸ ਕੀਤਾ ਸੀ ਸਰ, ਉੱਥੇ ਹਰੀਕੇ ਪੱਤਨ ਬੈਠੇ ਨੇ ਕਿਸਾਨ ਸੌ ਫੁੱਟ ਉੱਚੇ, ਤੇ ਵੀਹ ਹਜ਼ਾਰ ਵੀ ਨਹੀਂ ਮਿਲਿਆ, ਨਾ ਕਣਕ ਦਾ ਬੀ ਮਿਲਿਆ। ਸਿੱਧੀ ਵੇ ਤੁਹਾਡੇ ਲੋਕ ਜਿਹੜੇ ਹਕੂਮਤ ਚ ਭਾਏ ਨੇ ਉਹ ਸ਼ਰੇਆਮ ਝੂਠ ਬੋਲਣ। ਆ ਜਿਵੇਂ ਬਹੁਤ ਸੋਹਣੀ ਗੱਲ ਕਹਿੰਦੇ ਹੁੰਦੇ ਬਾਈ ਜੀ ਕਿ ਕੋਈ ਬੰਦਾ ਝੂਠ ਬੋਲਦਾ, ਕੀ ਅਸੀਂ ਖੜੇ ਹੋ ਕੇ ਉਹਨੂੰ ਕਹਿੰਦੇ ਓਏ ਤੂੰ ਐਡਾ ਵੱਡਾ ਝੂਠ ਬੋਲਿਆ ਸੀ, ਤੈਨੂੰ ਜ਼ਿੰਮੇਦਾਰ ਪੋਸਟ ਤੇ ਬਹਾਇਆ ਸੀ? ਕਿਹੜਾ ਲੀਡਰ ਹੈ ਜਿਹੜਾ ਸੱਚ ਬੋਲ ਰਿਹਾ? ਇਹ ਸਾਰੇ ਪੈਸੇ ਜਿਹੜੇ, ਕਿਉਂਕਿ ਬਿਜਲੀ ਬੋਰਡ ਨੂੰ ਤਾਂ ਪੈਸੇ ਦੇਣੇ ਆ ਨਾ, ਇਹ ਪੈਸੇ ਕਿੰਨੇ ਬਣਦੇ ਨੇ ਤੇ ਕੌਣ ਦੇ ਰਿਹਾ?
ਹੂੰ
ਸਰਕਾਰ ਦੇ ਰਹੀ ਹੈ। ਸਰਕਾਰ ਕੋਲੇ ਪੈਸਾ ਕਿੱਥੋਂ ਆ ਰਿਹਾ?
ਲੋਕਾਂ ਦਾ।
ਜੇ ਸਾਡੀ ਜੇਬ 'ਚ ਤੁਸੀਂ ਦੋ ਸੌ ਰੁਪਏ ਪਾਇਆ ਤੇ ਇੱਧਰਲੀ ਚੋਂ ਪੰਜ ਸੌ ਰੁਪਇਆ ਕੱਢ ਲਿਆ, ਇਹ ਕਿਹੋ ਜਿਹੀ ਨੀਤੀ ਹੈ? ਇਹ ਕੀ ਨੀਤੀ ਹੈ? ਅਸੀਂ ਆਹਨੇ ਹੈ ਕਿ ਤੁਸੀਂ ਬੱਸਾਂ ਬੁੱਸਾਂ ਦਾ ਮੁਫਤ ਨਹੀਂ ਚਾਹੀਦਾ, ਸਾਨੂੰ ਜੌਬ ਦਿਓ ਖਾਂ। ਪੰਜਾਬ ਦੇ ਬੰਦਿਆਂ ਨੂੰ ਜੌਬ ਕਿਉਂ ਨਹੀਂ ਦਿੰਦੇ?
ਉਹ ਕਹਿ ਰਹੇ ਨੇ, ਉਹ ਤਾਂ ਕਹਿੰਦੇ ਇਸ ਵਾਰੀ ਅਸੀਂ ਨੌਕਰੀਆਂ ਬਹੁਤ ਦਿੱਤੀਆਂ ਨੇ।
ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਸਾਡੇ ਬਾਹਰਲੇ ਅੰਦਰ, ਅੰਦਰਲੇ ਬਾਹਰ। ਕਿੰਨੀਆਂ ਨੌਕਰੀਆਂ ਦਿੱਤੀਆਂ?
ਉਹਨਾਂ ਨੂੰ ਪਤਾ ਹੋਊਗਾ ਜੀ।
ਮੈਂ ਦੱਸ ਦਿੰਦਾ, ਇਹ ਕਿਹੜਾ ਕਹਿ ਰਿਹਾ ਮੁੱਖ ਮੰਤਰੀ, ਸੱਠ ਹਜ਼ਾਰ, ਪਚਵੰਜਾ ਹਜ਼ਾਰ। ਥੋੜਾ ਜਿਹਾ ਸੁਣ ਲਿਓ ਜੇ ਉਹਨਾਂ ਦਾ ਹਾਲ।
ਹੋ ਗਏ ਜੀ।
ਸੱਤਰ ਤੇ ਹੋ ਗਏ, ਬੋਲਣਾ ਹੀ ਹੈ, ਜਿੰਨਾ ਮਰਜ਼ੀ ਬੋਲਦੇ ਹੋ, ਰੰਗਲਾ ਪੰਜਾਬ ਹੈ। ਸੱਤ ਸਬ ਇੰਸਪੈਕਟਰ ਰੱਖੇ ਗਏ ਨੇ ਸਰ, ਛੇ ਬਾਹਰਲੇ, ਇੱਕ ਪੰਜਾਬ ਦਾ। ਦੋ ਸੌ ਤੀਹ ਲਾਈਨਮੈਨ ਰੱਖੇ ਗਏ ਨੇ, ਇੱਕ ਸੌ ਅੱਸੀ ਬਾਹਰਲੇ, ਬਾਕੀ ਪੰਜਾਬ ਦੇ। ਗਿਆਰਾਂ ਹਜ਼ਾਰ ਤੋਂ ਤੇਰਾਂ ਹਜ਼ਾਰ ਕਾਂਸਟੇਬਲ ਰੱਖੇ ਗਏ ਨੇ, ਜ਼ਿਆਦਾਤਰ ਬਾਹਰ ਦੇ। ਸਾਡੇ ਸਪੋਰਟਸ ਕੋਟੇ 'ਚ ਵੀ ਬਾਹਰਲੇ ਬੰਦੇ ਆ ਗਏ। ਇਹ ਹੈ ਜੌਬਸ ਪੰਜਾਬੀਆਂ ਨੂੰ ਦਿੱਤੀ ਜਾ ਰਹੀ? ਵੋਟਾਂ ਤਾਂ ਇਹਨਾਂ ਦੀਆਂ ਪਈਆਂ, ਜੌਬਸ ਕਿਹਨਾਂ ਨੂੰ ਮਿਲ ਰਹੀਆਂ? ਅੱਜ ਆ ਪੀਸੀਐਸ ਦੇ ਐਗਜ਼ਾਮ ਹੋਣੇ ਸੀ। ਪੀਸੀਐਸ ਸਰ ਮਤਲਬ ਤੁਹਾਡਾ ਐਸਡੀਐਮ, ਤੁਹਾਡਾ ਡੀਐਸਪੀ, ਤੁਹਾਡਾ ਈਟੀਓ, ਤੁਹਾਡਾ ਤਹਿਸੀਲਦਾਰ, ਇਹ ਕਲਾਸ ਵਾਲੇ, ਇਹ ਸਾਰਿਆਂ ਲਈ ਇੱਕ ਐਗਜ਼ਾਮ ਹੁੰਦਾ ਸੀ। ਦੋ ਐਗਜ਼ਾਮ ਹੁੰਦੇ ਨੇ। ਪਹਿਲਾਂ ਪ੍ਰੀਲਿਮਿਨਰੀ ਐਗਜ਼ਾਮ ਹੋਇਆ ਹੈ, ਉਹਦੇ ਵਿੱਚੋਂ ਪੰਜਾਬੀ ਮਨਫੀ ਕਰ ਦਿੱਤੀ ਗਈ ਪੰਜ ਪਰਸੈਂਟ, ਜਦ ਕਿ ਪਹਿਲਾਂ ਪੱਚੀ ਪਰਸੈਂਟ ਸੀ। ਅੱਜ ਇਹੀ ਐਗਜ਼ਾਮ ਜਦੋਂ ਰਾਜਸਥਾਨ 'ਚ ਹੁੰਦਾ ਹੈ, ਉਨੱਤੀ ਪਰਸੈਂਟ ਨੇ। ਇਹਦਾ ਮਤਲਬ ਕੀ ਹੈ? ਇਹਨਾਂ ਨੂੰ ਨੌਕਰੀਆਂ ਨਹੀਂ ਚਾਹੀਦੀਆਂ? ਇਹ ਸਾਡੇ ਬੱਚੇ ਨਹੀਂ ਕਿ ਇਹਨਾਂ ਨੂੰ ਨਹੀਂ ਚਾਹੀਦੀ ਨੌਕਰੀ? ਜਿਹੜੇ ਬਾਹਰ ਤੁਰ ਗਏ ਨੇ, ਉਹਨਾਂ ਨੂੰ ਨੌਕਰੀ ਨਹੀਂ ਚਾਹੀਦੀ? ਇਹਦਾ ਮਤਲਬ ਕੀ ਹੈ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀ ਨਾਲ ਨਹੀਂ ਜੁੜਨੀਆਂ ਚਾਹੀਦੀਆਂ? ਅੱਜ ਪੰਜਾਬ ਦੇ ਹਰ ਡਿਸਟ੍ਰਿਕਟ ਕੋਰਟ, ਕਦੋਂ ਦਾ ਹਾਈ ਕੋਰਟ ਕਹਿ ਚੁੱਕਿਆ ਕਿ ਅਸੀਂ ਇਹਨੂੰ ਪੰਜਾਬੀ ਦੇ ਵਿੱਚ ਰਨ ਕਰਾਂਗੇ, ਸਿਰਫ ਇੱਕ ਮਿਨੀਮਮ ਅਮਾਉਂਟ ਚਾਹੀਦਾ, ਨਹੀਂ ਦੇ ਰਹੇ ਤੁਸੀਂ। ਹਾਂ ਜਾਂ ਨਹੀਂ, ਇਹ ਅਹਿਮੀਅਤ ਨਹੀਂ ਗੀ। ਪਿਛਲੀ ਵਾਰੀ ਜਦੋਂ ਅਸੀਂ ਜੂਝਦਾ ਪੰਜਾਬ ਬਣਾਇਆ ਸੀ, ਉਦੋਂ ਵੀ ਸਾਨੂੰ ਇੱਕੀ ਚ ਕਿਹਾ ਸੀ ਲੋਕਾਂ ਨੇ, ਤੁਸੀਂ ਆ ਰਹੇ ਹੋ। ਅਸੀਂ ਸਪਸ਼ਟ ਉਦੋਂ ਕਿਹਾ ਸੀ ਕਿ ਅਸੀਂ ਪੋਲਿਟਿਕਸ 'ਚ ਹੀ ਹਾਂ, ਜੇ ਅਸੀਂ ਪੋਲਿਟਿਕਸ ਨੂੰ ਪ੍ਰਭਾਵਿਤ ਕਰ ਰਹੇ ਹਾਂ ਤਾਂ ਅਸੀਂ ਉਹਦੇ 'ਚ ਹਾਂ, ਵੋਟ ਪੋਲਿਟਿਕਸ 'ਚ ਨਹੀਂ ਗਏ।